ਡਿਬਰੂਗੜ੍ਹ ਵਾਲੇ ਭਾਈ ਸਾਹਿਬ ਨੂੰ ਖੁਦ ਹਕੂਮਤ ਬਣਨ ਦੀਆਂ ਮੁਬਾਰਕਾਂ। ਪੰਜਾਬ ਟਾਕਸ ਦੇ ਯੂਟਿਊਬ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਹਰਨੇਕ ਸਿੰਘ ਨਿਊਜ਼ੀਲੈਂਡ, ਜੋ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਸਮਰਥਕ ਹਨ, ਇਹਨਾਂ ਨੇ ਆਪਣੇ ਪੇਜ ਉੱਤੇ ਸਿਮਰਨਜੀਤ ਸਿੰਘ ਮਾਨ, ਲੱਖਾ ਸਿਧਾਣਾ ਤੇ bhai amritpal singh ਨੂੰ ਲੈ ਕੇ ਕੁਝ ਪੋਸਟਾਂ ਸਾਂਝੀਆਂ ਕੀਤੀਆਂ ਹਨ, ਜਿਸ ਵਿੱਚ ਸਭ ਤੋਂ ਪਹਿਲੀ ਪੋਸਟ ਵਿੱਚ ਉਹ ਲਿਖਦੇ ਹਨ, ਇੱਕ ਗੱਲ ਸਮਝ ਤੋਂ ਬਾਹਰ ਹੈ, ਪੰਥ ਹੈ ਕਿਹੜੇ ਪਾਸੇ, ਕਾਂਗਰਸ ਵੱਲ ਜਾਂ ਪੰਥਕ ਉਮੀਦਵਾਰਾਂ ਵੱਲ? ਇਸ ਤੋਂ ਅਗਲੀ ਪੋਸਟ ਵਿੱਚ ਉਹ ਲਿਖਦੇ ਆ, ਕਿੱਡੀ ਸ਼ਰਮ ਦੀ ਗੱਲ ਆ, ਵੋਟਾਂ ਪਈਆਂ ਜੂਨ ਮਹੀਨੇ ਤੇ ਜ਼ਿਆਦਾ ਸੀਟਾਂ ਜਿੱਤ ਗਈ ਕਾਂਗਰਸ, ਕੀ ਗੱਲ ਹੋਈ, ਜੂਨ ਚੁਰਾਸੀ ਭੁੱਲ ਭੁਲਾ ਗਏ? ਇਸ ਤੋਂ ਅੱਗੇ ਉਹ ਲਿਖਦੇ ਆ, ਪੰਥ ਨੂੰ ਕਲਾਂ ਨਾਲ ਵੀ ਭਾਰੀ ਨਾਰਾਜ਼ਗੀ, ਸੰਗਰੂਰ ਤੇ ਬਠਿੰਡੇ ਨਾਲ ਵਿਤਕਰਾ ਕਿਉਂ, ਉੱਥੇ ਕਿਉਂ ਨਹੀਂ ਵਰਤੀ? ਇਸ ਤੋਂ ਅਗਲੀ ਪੋਸਟ ਵਿੱਚ ਉਹ ਲਿਖਦੇ ਆ, ਕਈਆਂ ਨੂੰ ਅਜੇ ਵੀ ਲੱਗੀ ਜਾਂਦਾ ਲੱਖਾ ਜਿੱਤਣ ਲਈ ਬਠਿੰਡੇ ਗਿਆ ਸੀ, ਐਨ ਆਰ ਆਈ ਮੁੰਨਣੇ ਸੀ ਮੁੰਨ ਦਿੱਤੇ, ਇਹ ਜਿੱਤ ਤੋਂ ਵਧੀਆ ਏ। ਇਸ ਤੋਂ ਅਗਲੀ ਪੋਸਟ ਵਿੱਚ ਉਹ ਲਿਖਦੇ ਆ, ਕੋਈ ਦੱਸੇਗਾ ਕਿ ਪੰਥ ਨੇ ਸਿਮਰਨਜੀਤ ਮਾਨ ਤੇ ਲੱਖੇ ਸਿਧਾਣੇ ਨਾਲ ਕਿਹੜਾ ਵੈਰ ਕਮਾਇਆ? ਇਸ ਤੋਂ ਅੱਗੇ ਹਰਨੇਕ ਸਿੰਘ ਨਿਊਜ਼ੀਲੈਂਡ ਨੇ bhai amritpal singh ਨੂੰ ਲੈ ਕੇ ਕੁਝ ਪੋਸਟਾਂ ਸਾਂਝੀਆਂ ਕੀਤੀਆਂ ਹਨ, ਜਿਸ ਵਿੱਚ ਸਭ ਤੋਂ ਪਹਿਲਾਂ ਉਹ ਲਿਖਦੇ ਹਨ, ਡਿਬਰੂਗੜ੍ਹ ਵਾਲੇ ਭਾਈ ਸਾਹਿਬ ਨੂੰ ਖੁਦ ਹਕੂਮਤ ਬਣਨ ਦੀਆਂ ਮੁਬਾਰਕਾਂ। ਇਸ ਤੋਂ ਅਗਲੀ ਪੋਸਟ ਵਿੱਚ ਉਹ ਲਿਖਦੇ ਆ, ਅੰਮ੍ਰਿਤਪਾਲ ਆਲੇ ਕਹਿੰਦੇ ਹੁਣ ਖਾਲਿਸਤਾਨ ਆਲਾ ਝੰਡਾ ਦਿੱਲੀ ਦੀ ਪਾਰਲੀਮੈਂਟ ਵਿੱਚ ਝੂਲੂ। ਇਸ ਤੋਂ ਅਗਲੀ ਪੋਸਟ ਵਿੱਚ ਉਹ ਲਿਖਦੇ ਆ, ਮੁਬਾਰਕਾਂ ਜੀ ਪੰਥ ਨੂੰ ਭਾਰਤ ਦੀ ਏਕਤਾ ਅਤੇ ਅਖੰਡਤਾ 'ਚ ਸ਼ਾਮਲ ਹੋਣ ਦੀਆਂ। ਇਸ ਤੋਂ ਅਗਲੀ ਪੋਸਟ ਵਿੱਚ ਉਹ ਲਿਖਦੇ ਆ, ਪੁੱਛਣਾ ਸੀ ਅੰਮ੍ਰਿਤਪਾਲ ਦੀ ਜਿੱਤ ਦਾ ਜਸ਼ਨ ਮਨਾ ਲਈਏ ਜਾਂ ਛੇ ਜੂਨ ਤੋਂ ਬਾਅਦ ਦਾ ਰੱਖਣਾ ਪ੍ਰੋਗਰਾਮ। ਇਹਨਾਂ ਸਭ ਪੋਸਟਾਂ ਦੇ ਬਾਰੇ ਵਿੱਚ ਤੁਹਾਡੇ ਸਭ ਦੇ ਕੀ ਵਿਚਾਰ ਹਨ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਜੇਕਰ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।